Punjab dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਮਾਮਲਾ ਫੇਕ ਦਲਿਤ ਸਰਟੀਫਿਕੇਟਸ ਦਾ, ਜਿਸ ਦੇ ਵਿੱਚ ਮੋਹਾਲੀ ਪੁਲਿਸ ਪੰਜਾਬ ਦਸਤਾਵੇਜ਼ ਦੇ ਸੰਚਾਲਕ ਰਜਿੰਦਰ ਸਿੰਘ ਤੱਗੜ ਨੂੰ ਗ੍ਰਿਫਤਾਰ ਕਰਨ ਦੀ ਯੋਜਨਾ ਬਣਾ ਰਹੀ ਹੈ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦੇਵਾਂਗੇ ਵਿਸਤਾਰ। ਵਿਜੀਲੈਂਸ ਬਿਊਰੋ ਤੋਂ ਬਾਅਦ ਹੁਣ ਫੇਕ ਦਲਿਤ ਸਰਟੀਫਿਕੇਟਸ ਦੇ ਮਾਮਲੇ ਤੇ ਮੋਹਾਲੀ ਪੁਲਿਸ ਸਰਗਰਮ ਹੋ ਗਈ ਆ। ਏਆਈਜੀ ਮਲਵਿੰਦਰ ਸਿੱਧੂ ਵਿਰੁੱਧ ਮੋਹਾਲੀ ਪੁਲਿਸ ਨੇ ਦੂਜਾ ਪਰਚਾ ਦਰਜ ਕੀਤਾ ਕਿ ਉਹ ਐਕਸਟੋਰਸ਼ਨ ਕਰਨ ਦੀ ਯੋਜਨਾ ਬਣਾ ਰਿਹਾ ਸੀ ਜਾਂ ਕਰ ਰਿਹਾ ਸੀ। ਇਹ ਪਰਚਾ ਇੱਕ ਆਡੀਓ ਰਿਕਾਰਡਿੰਗ ਦੇ ਆਧਾਰ ਤੇ ਦਰਜ ਕੀਤਾ ਗਿਆ। ਇਸ ਆਡੀਓ ਰਿਕਾਰਡਿੰਗ ਦੇ ਵਿੱਚ ਗੱਲਬਾਤ ਹੁੰਦੀ ਆ ਬਲਬੀਰ ਆਲਮਪੁਰ, ਜੋ ਕਿ ਹਿਰਾਸਤ ਵਿੱਚ ਹੈ, ਤੇ ਫਿਰ ਨਾਲ ਏਆਈਜੀ ਮਲਵਿੰਦਰ ਸਿੱਧੂ। ਇਹਦੇ ਵਿੱਚ ਮੇਰੀ ਆਵਾਜ਼ ਵੀ ਸ਼ਾਮਿਲ ਹੈ ਤੇ ਹੁਣ ਤੁਹਾਨੂੰ ਅੱਗੇ ਚੱਲ ਕੇ ਦੱਸੂੰਗਾ ਕਿ ਇਹ ਮੇਰੀ ਆਵਾਜ਼ ਦੇ ਵਿੱਚ ਸ਼ਾਮਿਲ ਕਿਵੇਂ ਹੋਈ। ਇਸ ਰਿਕਾਰਡਿੰਗ ਦੇ ਵਿੱਚ ਬਲਬੀਰ ਸਿੰਘ ਆਲਮਪੁਰ ਇੱਕ ਵਿਅਕਤੀ ਜਿਹਦਾ ਨਾਮ ਬੱਬੀ ਆ, ਉਹਦੇ ਨਾਲ ਗੱਲ ਕਰ ਰਿਹਾ ਹੈ। ਬੱਬੀ ਹੁੰਦਾ ਸਕੀ ਮਾਸੀ ਦਾ ਮੁੰਡਾ Ranjit Singh, sub inspector, reader to A I G Manmohan Singh Sharma, vigilance bureau. ਉਹਨਾਂ ਦਾ ਇਹ ਰੀਡਰ ਹੁੰਦਾ ਤੇ ਰੀਡਰ ਦਾ ਸਕਾ ਮਾਸੀ ਦਾ ਮੁੰਡਾ ਬੱਬੀ। ਬੱਬੀ ਰਾਹੀਂ ਰਿਸ਼ਵਤ ਪੰਜ ਲੱਖ ਰੁਪਏ ਦੀ ਰਣਜੀਤ ਸਿੰਘ ਆਫਰ ਕਰਦਾ ਬਲਬੀਰ ਨੂੰ ਕਿ ਮੇਰੇ ਭਰਾ ਦਲਜੀਤ ਸਿੰਘ ਮਾਸਟਰ ਦੀ ਸ਼ਿਕਾਇਤ ਤੂੰ ਵਾਪਸ ਲੈ ਲਾ, ਕਿਉਂਕਿ ਉਹਨੇ ਸਰਟੀਫਿਕੇਟ ਜਾਲੀ ਦਲਿਤ ਦਾ ਦੇ ਕੇ ਨੌਕਰੀ ਹਾਸਲ ਕੀਤੀ ਸੀ। ਬਲਬੀਰ ਰਿਫਿਊਜ਼ ਕਰ ਦਿੰਦਾ। ਜਦੋਂ ਉਹ ਮੰਨਦਾ ਨਹੀਂ ਤੇ ਫਿਰ ਸਾਰੀ ਕਾਰਵਾਈ ਹੁੰਦੀ ਹੈ, ਅੱਗੇ ਤੁਰਦੀ ਆ। ਹੁਣ ਖਬਰ ਸੁਣਾਉਂਦੇ ਆ ਵਿਸਤਾਰ ਦੇ ਵਿੱਚ। ਤੁਸੀਂ ਆਪ ਪਹਿਲਾਂ ਇੱਕ ਸਾਡਾ ਪੁਰਾਣਾ ਐਪੀਸੋਡ ਵੇਖੋ ਜਿਹਦਾ ਨੰਬਰ ਹੈਗਾ ਜੀ ਤਿੰਨ ਸੌ ਪਚਵੰਜਾ। ਹੁਣ ਤੁਹਾਨੂੰ ਸੁਣਾਉਂਦੇ ਹਾਂ ਜੀ ਆਡੀਓ ਨੰਬਰ ਤਿੰਨ। ਇਹ ਗੱਲਬਾਤ ਹੋ ਰਹੀ ਆ ਬਲਬੀਰ, ਜਿਹੜਾ ਕਿ ਇੱਕ ਕੀ ਅਕਿਊਜ਼ਡ ਬਣਾਇਆ ਗਿਆ ਵਿਜੀਲੈਂਸ ਬਿਊਰੋ ਵੱਲੋਂ, ਉਹਦੀ ਐਂਟੀਸਪੇਟਰੀ ਬੇਲ ਦੀ ਕਾਰਵਾਈ ਚੱਲ ਰਹੀ ਹੈ, ਕੁਲਦੀਪ ਦੀ ਵੀ ਐਂਟੀਸਪੇਟਰੀ ਬੇਲ ਦੀ ਚੱਲ ਰਹੀ ਹੈ ਕਾਰਵਾਈ, ਤੇ ਉਹ ਇਸ ਵਕਤ ਐਸ ਪਰ ਪ੍ਰੋਸੀਜਰ ਜੋ ਇੱਕ ਪ੍ਰੈਕਟਿਸ ਹੈ, ਅਗਾਊਂ ਜ਼ਮਾਨਤ ਲੈਣ ਤੋਂ ਪਹਿਲਾਂ ਬੰਦੇ ਨੂੰ ਗ੍ਰਿਫਤਾਰੀ ਤੋਂ ਬਚਣਾ ਚਾਹੀਦਾ। ਉਹ ਬਚੇ ਹੋਏ ਨੇ ਪਰ ਮੌਜੂਦ ਨੇ।
ਉਹਨਾਂ ਦੀ ਤੁਸੀਂ ਗੱਲਬਾਤ ਸੁਣੋ। ਰਣਜੀਤ ਦੇ ਇੱਕ ਬਹੁਤ ਹੀ ਨੇੜਲੇ ਰਿਸ਼ਤੇਦਾਰ ਨਾਲ ਹੋ ਰਹੀ ਹੈ। ਅਸੀਂ ਉਹਦਾ ਨਾਮ ਹਾਲ ਦੀ ਘੜੀ ਗੁਪਤ ਰੱਖ ਰਹੇ ਹਾਂ ਤੇ ਜਿੱਥੇ ਜਿੱਥੇ ਉਹਦਾ ਨਾਂ ਲਿਆ ਜਾਏਗਾ ਬਲਬੀਰ ਵੱਲੋਂ, ਉੱਥੇ ਅਸੀਂ ਬੀਪ ਯੂਜ਼ ਕਰਾਂਗੇ। ਵੀਡੀਓ ਐਡੀਟਰ ਨੂੰ ਇਹ ਮੈਂ ਬੇਨਤੀ ਕਰੂੰਗਾ ਕਿ ਉਹਦਾ ਨਾਮ ਉਜਾਗਰ ਨਾ ਕੀਤਾ ਜਾਏ। ਬਹਰਹਾਲ ਜੋ ਗੱਲਬਾਤ ਹੋ ਰਹੀ ਹੈ ਉਹ ਤੁਸੀਂ ਸੁਣੋਗੇ। ਇਹ ਜਿਹੜੀ ਕਾਲ ਬਲਬੀਰ ਨੇ ਉਹਨੂੰ ਕੀਤੀ, ਇਹ ਮੇਰੇ ਕਹਿਣ ਤੇ ਕੀਤੀ ਗਈ ਤਾਂ ਕਿ ਐਵੀਡੈਂਸ ਕ੍ਰੀਏਟ ਕੀਤਾ ਜਾ ਸਕੇ ਕਿ ਇਹ ਦਰਅਸਲ ਹਕੀਕਤ ਕੀ ਹੈ।
ਹੈਲੋ।
ਹੋਈ ਨਹੀਂ ਗੱਲ?
ਨਾ ਹੋਈ ਨੀ ਯਾਰ ਗੱਲ। ਮੈਂ ਪਹਿਲਾਂ ਉਹਦਾ ਕੜਾ ਉਹ ਕਾਕਾ ਜਿਹਾ ਕਰਦਾ ਪਿਆ ਸੀ, ਉਹ ਕਰਿਆ ਇੱਕ ਵਾਰੀ ਫੋਨ, ਚੱਕੇ ਚੱਕਿਆ ਨੀ, ਮੁੜ ਕੇ ਫਿਰ ਮੇਰੀ ਗੱਲ ਨੀ ਹੋਈ। ਮੈਂ ਆਪ ਲੱਗਾ ਸੀ।
ਵੀ ਨਹੀਂ ਫੋਨ ਚੱਕਦਾ।
ਉਹ ਫੋਨ ਮੈਂ ਵੀ ਇੱਕ ਵਾਰੀ ਕਰਿਆ, ਮੇਰੇ ਕੋਲ ਟਾਈਮ ਜਿਹਾ ਨਹੀਂ ਮੈਂ ਇੱਕ ਤਾਂ ਆਟਾ ਦੇਣ ਗਿਆ ਜਦੋਂ ਤੇਰੀ ਗੱਲ ਨੀ ਹੋਈ, ਉਦੋਂ ਆਟਾ ਜਿਹਾ ਵੰਡਣਾ ਸੀ ਰਾਜਪੁਰੇ।
ਅੱਛਾ।
ਫਿਰ ਮੈਂ ਕਣਕ ਲੈਣ ਚਲਾ ਗਿਆ ਬਹਾਦਰਗੜ੍ਹ, ਹੁਣ ਆ ਕੇ ਧਾਰਾਂ ਕੱਢਣਾ ਪਿਆ ਵਾ।
ਮੈਂ ਕਿਹਾ ਚੱਲ ਜੋ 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 ਦਿੰਦੇ ਆ ਨਿਬੇੜੀਏ ਪਰਾਂ ਜਿਹੜਾ।
ਚੱਲ ਕੋਈ ਨੀ, ਕਰ ਲਾਂਗੇ ਗੱਲ। ਮੈਂ ਹੁਣ ਮੈਂ ਹੀ ਨੀ ਵਿਹਲਾ ਸੀ।
ਉਹ ਯਾਰ, ਉਹ ਮੇਰੀ ਗੱਲ ਸੁਣੋ, ਉੱਨੀ ਦਾ ਸੰਮਣ ਆਇਆ ਪਿਆ, ਉਹ ਤੋਂ ਪਹਿਲਾਂ ਪਹਿਲਾਂ ਨਿਬੇੜ ਦਈਏ। ਪਹਿਲਾਂ ਦੇਖੋ ਪੰਜ ਦਿੰਦੇ ਸੀਗੇ, ਹੁਣ ਦੇਖ ਸੰਮਣ ਆ ਗਿਆ, ਮੈਨੂੰ ਵੀ ਬਹੁਤ ਕੁਝ ਕਰਨਾ ਪੈਣਾ।
ਕੋਈ ਨੀ, ਕੋਈ ਨੀ ਫਿਰ।
ਮੈਨੂੰ ਬਹੁਤ ਮੈਨੂੰ ਬਹੁਤ ਕੁਝ ਕਰਨਾ ਪੈਣਾ।
ਠੀਕ ਹੈ।
ਆਪ ਸਮਝਦਾਰ ਹੈ ਤੂੰ।
ਬਸ ਠੀਕ ਹੈ, ਫਿਰ ਆਪਾਂ ਵੇਖ ਲਾਂਗੇ, ਜੇ ਆਪਾਂ ਗੱਲ ਕਰ ਲੈਂਦੇ ਹਾਂ ਅਗਲੇ ਨੂੰ ਵੀ ਕਿਵੇਂ ਕਰਨਗੇ, ਤੈਨੂੰ ਦੱਸ ਦਾਂਗਾ, ਠੀਕ ਹੈ ਨੀ?
ਨਹੀਂ, ਉਹਦਾ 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 ਸਹੁਰਾ ਸਹੁਰੇ ਨੂੰ ਨਹੀਂ ਫੋਨ ਕਰਿਆ ਤੂੰ?
ਨਾ ਨਾ, ਸਹੁਰੇ ਨੂੰ ਤਾਂ ਮੈਂ ਇੰਨਾ ਮੈਂ ਕਿਹੜਾ ਇੰਨਾ ਉਦਣ ਉਹ ਤਾਂ ਜਾਣਨਾ, ਪਰ ਮੈਂ ਨੀ ਜ਼ਿਆਦਾ।
ਤੇ ਦਲ ਦਲਜੀਤ ਦਾ ਨਹੀਂ, ਦਲ- ਦਲਜੀਤ ਨੂੰ?
ਦਲਜੀਤ ਦਾ ਮੈਂ ਦਲਜੀਤ ਨੂੰ ਮੈਂ ਕਰਿਆ ਸੀ, ਮੇਰੇ ਕੋਲ ਨੰਬਰ ਨਾ ਮੈਂ ਵੈਸੇ ਅੰਦਰ ਲਿਆ ਵੀ ਕੋਈ ਨੀ, ਦਲਜੀਤ ਨੂੰ ਵੀ ਨੀ ਕਦੀ ਕਰਿਆ ਮੈਂ ਕਹੀ ਜਾਵਾਂ, ਮੇਰੀ ਤਾਂ ਉਂਝ ਮੂੰਹ ਜ਼ਬਾਨੀ ਉਵੇਂ ਗੱਲ ਹੋਈ ਸੀ ਉਦਣ, ਠੀਕ ਹੈ ਨੀ?
ਮਿਲੇ ਸੀ?
ਤੇ ਉਹ ਨਾ ਰਣਜੀਤ ਉਹਨੂੰ ਮਿਲਿਆ ਹੀ ਸੀ ਮੈਂ ਤਾਂ ਦੋਵਾਂ ਨੂੰ।
ਅੱਛਾ, ਮਿਲੇ ਸੀ ਤੈਨੂੰ। ਅੱਛਾ। ਅੱਛਾ।
ਹਾਂ, ਮੈਂ ਤੈਨੂੰ ਪਤਾ ਜ਼ਿਆਦਾ ਫੋਨ ਫੋਨ ਮੈਂ ਤਾਂ ਤੈਨੂੰ ਅਜੇ ਗੱਲ ਸ਼ੁਰੂ ਕਰਾਂ, ਮੈਂ ਉਹਨਾਂ ਨੂੰ ਥੋੜਾ ਜਿਹਾ ਕਦੇ ਗੱਲ ਕਰੀ ਚੰਗੀ ਤਰ੍ਹਾਂ ਵੀ ਕੀ ਗੱਲ, ਮੈਂ ਪਹਿਲਾਂ ਪੁੱਛਾਂਗਾ ਅਗਲੇ ਨੂੰ, ਕੋਈ ਕਰੇਗਾ ਤਾਂ ਹੀ ਹਨਾ ਗੱਲਬਾਤ।
ਨਹੀਂ, ਪਹਿਲਾਂ ਤਾਂ ਮੇਰੀ ਗੱਲ ਸੁਣ, ਪਹਿਲਾਂ ਤਾਂ ਪੰਜ ਦਿੰਦੇ ਸੀ, ਹੁਣ ਸੰਮਣ ਵੀ ਕਢਾਤਾ, ਹੁਣ ਤਾਂ ਕੁਛ ਨਾ ਕੁਛ ਕਰਨ।
ਆਪਾਂ ਪੁੱਛ ਲੈਂਦੇ ਹਾਂ, ਅਗਲਾ ਦੇਣਾ ਜਾਂ ਕੰਮ ਕਰਾਉਣਾ ਹੈ ਤਾਂ ਦੇ ਦੇਣਗੇ, ਠੀਕ ਹੈ, ਵੀ ਨਹੀਂ ਕਰਾਉਣਾ ਤਾਂ ਮੈਂ ਸਮਝਿਆ ਗੱਲ।
ਹੂੰ ਹੂੰ ਹੂੰ। ਪਰ ਪਰ ਚੰਗੀ ਚੰਗੀ ਨਹੀਂ ਕਰੀ ਗਰੀਬ ਬੰਦੇ ਨਾਲ ਉਹਨਾਂ ਨੇ। ਦੇਣਗੇ ਪਰਚਾ ਮੇਰੇ ਤੇ।
ਹੈਂ?
ਦੇਣਗੇ ਪਰਚਾ ਮੇਰੇ ਤੇ।
ਤੈਨੂੰ ਕੀ ਹੁੰਦਾ, ਤੈਨੂੰ ਤੈਨੂੰ ਕੀ ਕਰ ਲੈਣਗੇ ਤੇਰਾ?
ਨਹੀਂ ਨਹੀਂ, ਜਦੋਂ ਰਾਜ ਰਾਜਪੂਤ ਆਪਣੀ ਆਈ ਤੇ ਆ ਜਾਣ ਨਾ, ਬਹੁਤ ਕੁਛ ਕਰ ਦਿੰਦੇ ਆ, ਰਾਜੇ ਦੇ ਪੁੱਤ।
ਉਹ ਤੇ ਆਉਂਦੇ ਨੇ ਨਾ ਐਵੇਂ ਦੇ ਨੇ।
ਪੰਜਾਬ ਰਾਜਪੂਤ ਹੈ ਇਹ, ਪੰਜਾਬ ਰਾਜਪੂਤ।
ਤੂੰ ਹੈ ਕਿੱਥੇ?
ਦੇਖ ਲੈ, ਦੇਖ ਲੈ, ਨੌਕਰੀਆਂ ਲੈਣ ਲੱਗੇ ਸਿਰਕੀ ਬੰਦ, ਉਂਝ ਰਾਜਪੂਤ, ਉਂਝ ਮਾਰ ਦੇਂਗੇ, ਕਾਟ ਦੇਂਗੇ। ਹੈਂ ਵੀ।
ਐਵੇਂ ਹੈ ਕਿੱਥੇ ਤੂੰ, ਕਿੱਥੇ ਗਾ?
ਹਾਂ ਹਾਂ, ਮੈਂ ਪਟਿਆ ਪਟਿਆਲੇ ਆ ਮੈਂ।
ਅੱਛਾ, ਪਟਿਆਲੇ ਚਲਾ ਗਿਆ ਮੈਂ ਕਿਹਾ।
ਨਾ ਨਾ, ਪਟਿਆਲੇ। ਬ- ਡਰ ਡਰ ਲੱਗਦਾ ਕਿਤੇ ਤੇਰੀ ਦਾ ਮੁੰਡਾ ਅੰਦਰ ਨਾ ਕਰਾ ਦੇ ਫੜ ਕੇ ਨੇਰ ਸਵੇਰ।
ਹਾਂ ਹਾਂ।
ਤੇਰੀ ਦਾ ਮੁੰਡਾ ਹੀ ਮਨਮੋਹਨ ਸ਼ਰਮੇ ਦਾ ਮਨਮੋਹਨ ਸ਼ਰਮੇ ਦਾ ਰੀਡਰ ਹੈ, ਵਿਜੀਲੈਂਸ ਦਾ ਮਾਲਕ ਹੈ।
ਮੈਂ ਕਿਤੇ
ਬਲਵੀਰ ਸਿੰਘ ਆਲਮਪੁਰ ਦਾ ਇੱਕ ਝੋਲੀ ਚੱਕ ਇਨਸਾਨ ਹੈ।
ਬਲਬੀਰ ਸਿੰਘ ਨੇ ਵੀ ਚੀਜ਼ ਉਹਨੂੰ ਪਤਾ ਸਭ ਕੁਛ।
ਨਹੀਂ ਨਹੀਂ
ਉਹਨੂੰ ਕਿਹੜਾ ਨਹੀਂ ਪਤਾ ਏਦਾਂ ਹੈ ਵੀ।
ਨਹੀਂ, ਉਹ ਤਾਂ ਕਹਿੰਦਾ ਵੀ ਸਰਗਣਾ ਇਹਨਾਂ ਦਾ, ਸਰਗਣਾ ਸਾਹਮਣੇ ਕਰਾਉਣਾ ਮੈਂ, ਸਰਗਣਾ ਗੈਂਗ ਲਟੇਰਾ ਸਾਨੂੰ ਇਹ ਕਹਿੰਦੇ ਆ।
ਹੂੰ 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 ਭਾਲੂ ਨੂੰ ਵੀ ਭੇਜਿਆ, ਭਾਲੂ ਨੂੰ।
ਹੈਂ, ਭਾਲੂ ਨੂੰ ਵੀ ਭੇਜਤਾ। ਤੂੰ ਤਾਂ ਉਹਨਾਂ ਤੂੰ ਤੂੰ ਤਾਂ ਨਹੀਂ ਤੂੰ
ਮੈਂ ਭਾਲ ਭਾਲੂ ਨੇ ਵੀ ਐਫੀਡੇਵਿਟ ਦਿੱਤਾ ਸੀ ਨਾ, ਕਹਿੰਦਾ ਕਹਿੰਦਾ ਸੀ ਨਾ ਮੈਨੂੰ ਫੋਨ ਤੇ ਉਦੋਂ ਪਹਿਲਾਂ ਵੀ ਐਫੀਡੇਵਿਟ ਦੇ ਦਿੱਤਾ ਭਾਲੂ ਨੇ ਮੇਰੇ ਤੇ।
ਕੌਣ ਰਣਜੀਤ?
ਵੀ ਪਤਾ ਨੀ ਯਾਰ। ਆਹੋ, ਮੈਂ ਤੇ ਪਤਾ ਨੀ ਭਰਾਵਾ ਵੀ ਐਫੀਡੇਵਿਟ
ਹਾਂ ਹਾਂ ਹਾਂ। ਅੱਛਾ, ਫਿਰ ਫਿਰ ਮੈਨੂੰ ਲੱਗਦਾ ਮੈਨੂੰ ਲੱਗਦਾ ਭਾਲੂ ਨੂੰ ਵੀ ਉਹਨੇ ਨੋਟਿਸ ਕਢਾਤਾ ਹੋਣਾ ਵਿਜੀਲੈਂਸ ਚੋਂ, ਹਰਪਾਲ ਨੂੰ।
ਉਹਨਾਂ ਤੇ ਭਾਲੂ ਜੇ ਕਢਾਉਂਦਾ ਤੇ ਭਾਲੂ ਦਾ ਤੈਨੂੰ ਫੋਨ ਨਾ ਆਉਂਦਾ
ਆ ਰਹੇ ਸੀ, ਮੈਂ ਚੱਕ ਨਹੀਂ ਰਿਹਾ ਉਹਦਾ,
ਹੈਂ।
ਚੱਕ ਨਹੀਂ ਰਿਹਾ। ਆਏ ਆ ਦੋ ਤਿੰਨ ਫੋਨ।
ਹੋਇਆ ਇਸ ਤਰ੍ਹਾਂ ਕਿ ਬਲਬੀਰ ਸਿੰਘ ਆਲਮਪੁਰ ਨੂੰ ਵਿਜੀਲੈਂਸ ਬਿਊਰੋ ਦਾ ਪਹਿਲਾ ਸਮਨ ਪ੍ਰਾਪਤ ਹੋਇਆ। ਬਲਬੀਰ ਆਲਮਪੁਰ ਤੇ ਏਆਈਜੀ ਮਲਵਿੰਦਰ ਸਿੱਧੂ ਮੇਰੇ ਕੋਲ ਮੇਰੇ ਰੈਜ਼ੀਡੈਂਸ ਕਮ ਆਫਿਸ ਦੇ ਵਿੱਚ ਆਉਂਦੇ ਆ ਤੇ ਦੱਸਦੇ ਆ ਕਿ ਮੈਨੂੰ ਜੀ ਰਣਜੀਤ, ਜਿਹੜਾ ਕਿ ਰੀਡਰ ਹੈ ਮਨਮੋਹਨ ਸ਼ਰਮਾ ਦਾ, ਉਹ ਪੰਜ ਲੱਖ ਰੁਪਈਆ ਆਫਰ ਕਰ ਰਿਹਾ ਬੱਬੀ ਦੇ ਰਾਹੀਂ, ਆਪਣੇ ਮਾਸੀ ਦੇ ਮੁੰਡੇ ਰਾਹੀਂ। ਅਸੀਂ ਸਲਾਹ ਬਣਾਉਣੇ ਆ ਕਿ ਟਰੈਪ ਕਰੀਏ। ਇਹ ਜਿਹੜੇ ਲੋਕ ਵਿਜੀਲੈਂਸ ਬਿਊਰੋ ਵਾਲੇ ਅਧਿਕਾਰੀ ਰਿਸ਼ਵਤ ਲੈਣ ਵਾਲਿਆਂ ਨੂੰ ਫੜਦੇ ਆ, ਇਹ ਰਿਸ਼ਵਤ ਦੇ ਰਹੇ ਆ ਹੁਣ, ਤੇ ਫਿਰ ਰਿਸ਼ਵਤ ਦਿੰਦੇ ਹੋਏ ਵਿਅਕਤੀਆਂ ਨੂੰ ਜੇ ਫੜੀਏ ਜਾਂ ਫੜਾਈਏ ਤਾਂ ਬਹੁਤ ਵੱਡੀ ਖਬਰ ਬਣਦੀ ਹੈ। ਸੋ ਅਸੀਂ ਪਲਾਨ ਬਣਾਇਆ, ਮੁੱਖ ਤੌਰ ਤੇ ਮੈਂ ਆਈਡੀਆ ਦਿੱਤਾ ਕਿ ਆਪਾਂ ਇਹਨਾਂ ਨੂੰ ਟਰੈਪ ਕਰੀਏ। ਤੇ ਫਿਰ ਯੋਜਨਾ ਇਹ ਸੀ ਕਿ ਬਲਬੀਰ ਤੂੰ ਬੱਬੀ ਨੂੰ ਫੋਨ ਕਰ ਤੇ ਮੈਂ ਤੂੰ ਸਪੀਕਰ ਤੇ ਲਾਈ, ਮੈਂ ਆਪਣੇ ਫੋਨ ਤੇ ਰਿਕਾਰਡਿੰਗ ਕਰੂੰਗਾ। ਉਹ ਰਿਕਾਰਡਿੰਗ ਤੁਸੀਂ ਆਪ ਐਪੀਸੋਡ ਦੇ ਵਿੱਚ ਸੁਣੀ ਆ। ਇਸ ਦੇ ਵਿੱਚ ਜ਼ਿਕਰ ਹੋ ਰਿਹਾ ਕਿ ਤੂੰ ਭਾਈ ਸਾਨੂੰ ਹੁਣ ਪੈਸੇ ਦਵਾ ਦੇ, ਸ਼ਿਕਾਇਤ ਵਾਪਸ ਲੈ ਲੈਂਦੇ। ਜਦੋਂ ਇਹ ਗੱਲਬਾਤ ਹੋਈ, ਮੈਂ ਰਿਕਾਰਡ ਕਰ ਲਈ। ਉਸੇ ਵਕਤ ਮੈਂ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੂੰ ਇੱਕ ਮੈਸੇਜ ਪਾਇਆ, ਉਹ ਤੁਹਾਨੂੰ ਸਕਰੀਨ ਤੇ ਵਿਖਾਉਂਦੇ ਆ, ਤੁਸੀਂ ਨਜ਼ਰ ਮਾਰੋ। ਪਰ ਉਸ ਦਿਨ Gaurav Yadav D G P out of station ਸੀ, ਸ਼ਾਇਦ ਗਵਰਨਰ ਸਾਹਿਬ ਨਾਲ ਬਾਰਡਰ ਏਰੀਆ 'ਚ ਗਏ ਹੋਏ ਸੀ ਤੇ ਉਹ ਸਾਡਾ ਮੈਸੇਜ ਨਹੀਂ ਵੇਖ ਸਕੇ, ਰਿਸਪੌਂਡ ਨਹੀਂ ਕੀਤਾ। ਅਸੀਂ ਚਾਹੁੰਦੇ ਸੀਗੇ ਕਿ ਇਹੋ ਜਿਹੀ ਕੋਈ ਵਿਸ਼ੇਸ਼ ਟੀਮ ਪੁਲਿਸ ਦੀ ਕਿਸੇ ਹੋਰ ਜ਼ਿਲ੍ਹੇ ਚੋਂ ਨਿਯੁਕਤ ਕੀਤੀ ਜਾਏ ਤੇ ਸਾਡੇ ਕੋਲ ਜੋ ਐਵੀਡੈਂਸ ਤਿਆਰ ਹੋ ਗਿਆ ਆਡੀਓ ਰਿਕਾਰਡਿੰਗ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਬੱਬੀ ਨਾਲ ਗੱਲ ਹੋ ਰਹੀ ਆ ਤੇ ਬੱਬੀ ਪਹਿਲਾਂ ਪੇਸ਼ ਕਰਦਾ ਸੀ ਪੰਜ ਲੱਖ ਰੁਪਈਆ ਰਣਜੀਤ ਦੇ ਕਹਿਣ ਤੇ, ਤੇ ਹੁਣ ਅਸੀਂ ਉਹਨੂੰ ਕਿਹਾ ਵੀ ਤੂੰ ਪੰਦਰਾਂ ਲੱਖ ਰੁਪਈਏ ਤੇ ਗੱਲ ਨਿਬੇੜ ਦੇ, ਆ ਜਾ ਛੇਤੀ ਆ ਜਾ, ਤੈਨੂੰ ਥਾਂ ਅਸੀਂ ਦੱਸਾਂਗੇ ਕਿੱਥੇ ਆਉਣਾ ਤੇ ਤੂੰ ਉੱਥੇ ਤੂੰ ਉੱਥੇ ਬੰਦੇ ਪੈਸੇ ਲੈ ਕੇ ਭੇਜ ਦੀ ਵਿਜੀਲੈਂਸ ਵਾਲਿਆਂ ਨੂੰ।
ਵਿਉਂਤ ਇਹ ਸੀ, ਅਸੀਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਕਿਸੇ ਹੋਰ ਦੀ ਪੁਲਿਸ ਉੱਥੇ ਭੇਜ ਕੇ ਛਾਪਾ ਮਰਵਾਓ ਤੇ ਜਿਹੜੇ ਲੋਕ, ਯਾਨੀ ਕਿ ਸਬ ਇੰਸਪੈਕਟਰ ਰਣਜੀਤ ਸਿੰਘ ਜਿਹੜਾ ਪੈਸੇ ਦੇਣ ਲਈ ਤਿਆਰ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਵਿਜੀਲੈਂਸ ਬਿਊਰੋ ਖੁਦ ਨੇ ਆਪਣੇ ਖੁਦ ਦੇ ਅਫਸਰ ਨੂੰ ਤਾਂ ਗ੍ਰਿਫਤਾਰ ਕਰਨਾ ਨਹੀਂ ਸੀ। ਅੱਗੇ ਇਹ ਹੋਇਆ ਕਿ ਏਆਈਜੀ ਮਲਵਿੰਦਰ ਸਿੱਧੂ ਆਪਣੀ ਮਾੜੀ ਆਦਤ ਦਾ ਮਾਲਕ, ਉਸ ਨੇ ਸਾਰੀ ਸਾਡੀ ਰਿਕਾਰਡਿੰਗ ਇੱਕ ਵੱਖਰੇ ਆਡੀਓ ਰਿਕਾਰਡਰ ਦੇ ਵਿੱਚ ਕੀਤੀ, ਜਿਹੜਾ ਰਿਕਾਰਡਰ ਬਾਅਦ ਦੇ ਵਿੱਚ ਵਿਜੀਲੈਂਸ ਬਿਊਰੋ ਰਾਹੀਂ ਮੋਹਾਲੀ ਪੁਲਿਸ ਦੇ ਕੋਲ ਪਹੁੰਚਿਆ ਤੇ ਉਹਦੀ ਫੋਰੈਂਸਿਕ ਜਾਂਚ ਹੋਈ, ਉਹਦੇ ਵਿੱਚ ਇਹ ਆਡੀਓ ਰਿਕਾਰਡਿੰਗ ਵੀ ਨਿਕਲੀ। ਖੈਰ, ਉਸ ਦੇ ਵਿੱਚ ਕਾਫੀ ਕੁਛ ਹੈ ਜਿਹੜੀਆਂ ਗੱਲਾਂ ਮੇਰੇ ਕੋਲ ਆਡੀਓ ਰਿਕਾਰਡਿੰਗ ਦੇ ਵਿੱਚ ਮੈਂ, ਕਿਉਂਕਿ ਮੈਂ ਤਾਂ ਉਦੋਂ ਰਿਕਾਰਡ ਕੀਤੀ ਜਦੋਂ ਫੋਨ ਤੇ ਗੱਲਬਾਤ ਸ਼ੁਰੂ ਹੋ ਗਈ। ਖੈਰ, ਉਸ ਸ਼ਖਸ ਨੇ, ਏਆਈਜੀ ਮਲਵਿੰਦਰ ਸਿੱਧੂ ਨੇ ਉਹ ਸਾਰਾ ਕੁਝ ਰਿਕਾਰਡ ਕੀਤਾ ਜਦੋਂ ਅਸੀਂ ਗੱਲ ਕਰ ਰਹੇ ਹਾਂ ਕਿ ਆਪਾਂ ਟਰੈਪ ਕਰੀਏ। ਉਹਦੇ ਸ਼ਬਦ ਵਰਤੇ ਗਏ ਜੀ, ਟਰੈਪ ਕਰੀਏ। ਖੈਰ, ਉਹ ਜਦੋਂ ਮੋਹਾਲੀ ਪੁਲਿਸ ਕੋਲ ਪਹੁੰਚ ਗਈ ਤੇ ਮੋਹਾਲੀ ਪੁਲਿਸ ਨੇ ਸਾਡੇ ਵੱਲ ਪ੍ਰੇਮ ਭਾਵ ਦੀ ਨਜ਼ਰ ਰੱਖਦੇ ਹੋਏ ਇੱਕ ਵਿਉਂਤ ਬਣਾਈ ਕਿ ਰਜਿੰਦਰ ਤੱਗੜ ਨੂੰ ਗ੍ਰਿਫਤਾਰ ਕੀਤਾ ਜਾਏ। ਹੁਣ ਤੁਹਾਨੂੰ ਦੱਸਦੇ ਹਾਂ ਵੀ ਮੇਰੇ ਨਾਲ ਐਸਐਸਪੀ ਮੋਹਾਲੀ ਸੰਦੀਪ ਗਰਗ ਦਾ ਇੰਨਾ ਪਿਆਰ ਕਿਉਂ ਆ। ਤੁਸੀਂ ਸਕਰੀਨ ਤੇ ਵੇਖੋ, ਅਸੀਂ ਐਪੀਸੋਡ ਕੀਤੇ ਦੋ, ਇਹ ਹੈਗੇ ਜੀ ਚਾਰ ਸੌ ਨੌਂ ਤੇ ਚਾਰ ਸੌ ਦਸ। ਇਹਨਾਂ ਦੋ ਐਪੀਸੋਡ ਦੇ ਵਿੱਚ ਅਸੀਂ ਸ਼ੋਅ ਕੀਤਾ ਕਿ ਸੰਦੀਪ ਗਰਗ ਐਸਐਸਪੀ ਮੋਹਾਲੀ ਦਾ ਲਿੰਕ ਨੈਕਸਸ ਵਿਦ ਬਿਲਡਰਸ ਆ। ਇਹ ਬਿਲਡਰਾਂ ਦੇ ਵਿਰੁੱਧ ਕਾਰਵਾਈ ਨਹੀਂ ਕਰਦਾ। ਜੁਆਏ ਹੋਮਸ ਦਾ ਮਾਮਲਾ ਅਸੀਂ ਸਭ ਤੋਂ ਪਹਿਲਾਂ ਦਿੱਤਾ, ਉਦੋਂ ਬਾਅਦ ਸਾਡੇ ਕੋਲ ਮਾਮਲਾ ਆਇਆ A C C housing cooperative society ਦਾ, ਜਿਹਦੇ ਵਿੱਚ ਲੀਗਲ ਐਡਵਾਈਸ ਦੇ ਬਾਵਜੂਦ, ਇਨਵੈਸਟੀਗੇਟਿੰਗ ਆਫੀਸਰ ਦੀ ਐਡਵਾਈਸ ਦੇ ਬਾਵਜੂਦ ਐਸਐਸਪੀ ਸੰਦੀਪ ਗਰਗ ਨੇ ਪਰਚਾ ਦਰਜ ਨਹੀਂ ਕੀਤਾ। ਉਸੇ ਤਰ੍ਹਾਂ ਜੋਏ ਹੋਮਸ ਦੀ ਇਨਕੁਆਇਰੀ ਦੇ ਬਾਵਜੂਦ, ਜਿਹਦੇ ਵਿੱਚ ਡੀਐਸਪੀ ਨੇ ਰਿਪੋਰਟ ਕੀਤਾ ਕਿ ਪਰਚਾ ਦਰਜ ਹੋਣਾ ਚਾਹੀਦਾ, ਸੰਦੀਪ ਗਰਗ ਨੇ ਨਹੀਂ ਕੀਤਾ। ਅਸੀਂ ਇਸ ਚੀਜ਼ ਨੂੰ ਵੱਡੇ ਪੱਧਰ ਤੇ ਚੱਕਿਆ ਔਰ ਇਸ ਐਸਐਸਪੀ ਨੂੰ ਐਕਸਪੋਜ਼ ਕੀਤਾ। ਖੈਰ, ਇਹ ਸਾਡੀ ਸੀਗੀ ਜਿਹੜੀ ਤੁਸੀਂ ਕਹਿ ਦੋ ਜੀ ਰਿਸ਼ਤੇਦਾਰੀ ਪੈ ਗਈ, ਖੁੰਦਕ ਵਾਲੀ ਰਿਸ਼ਤੇਦਾਰੀ ਪੈ ਗਈ। ਤੇ ਹੁਣ ਫਿਰ ਮੌਕਾ ਕੱਢ ਰਿਹਾ ਖੁੰਦਕ ਵਾਲਾ ਇਹ ਐਸਐਸਪੀ, ਤੇ ਇਸਤੇਮਾਲ ਕੀ ਕਰਨਾ ਚਾਹੁੰਦਾ? ਉਹ ਇਸਤੇਮਾਲ ਕਰਨਾ ਚਾਹੁੰਦਾ ਰਿਕਾਰਡਿੰਗ ਜਿਹੜੀ ਮੈਂ ਆਪਣੇ ਘਰੇ ਬਹਿ ਕੇ ਐਵੀਡੈਂਸ ਵਜੋਂ ਤਿਆਰ ਕਰਵਾਈ, so that in the larger interest of the society, ਸਮਾਜ ਦੀ ਬਿਹਤਰੀ ਲਈ ਜਿਹੜੀਆਂ ਵਿਜੀਲੈਂਸ ਬਿਊਰੋ ਦੇ ਵਿੱਚ ਕਾਲੀਆਂ ਭੇਡਾਂ ਵੜੀਆਂ ਬੈਠੀਆਂ, ਉਹਨਾਂ ਨੂੰ ਐਕਸਪੋਜ਼ ਕਰਨ ਵਾਸਤੇ ਮੈਂ ਇਹ ਤਿਆਰ ਕਰਵਾਈ। ਉਸੇ ਵੀਡੀਓ ਨੂੰ, ਉਸੇ ਆਡੀਓ ਨੂੰ ਵਰਤ ਕੇ ਇਹ SSP ਰਜਿੰਦਰ ਸਿੰਘ ਤੱਗੜ ਨੂੰ ਗ੍ਰਿਫਤਾਰ ਕਰਨਾ ਚਾਹੁੰਦਾ। ਮੈਂ ਤਿਆਰ ਹਾਂ, ਜੇ ਮੇਰੇ ਵਿਰੁੱਧ ਉਹਨੂੰ ਕੋਈ ਪੁਖਤਾ ਚੀਜ਼ ਮਿਲਦੀ ਆ, ਆਮ ਰੈਡੀ। ਪਰ ਮੈਂ ਤੁਹਾਨੂੰ ਦੱਸਦਾ, ਬਿਲਕੁਲ ਝੂਠ ਔਰ ਨਿਰਾਧਾਰ ਕਾਰਵਾਈ ਮੇਰੇ ਵਿਰੁੱਧ ਹੋਏਗੀ ਜੇ ਕੀਤੀ ਜਾਂਦੀ ਹੈ। ਲੋ ਦਰਸ਼ਕੋ, ਤੁਹਾਨੂੰ ਹੁਣ ਐਪੀਸੋਡ ਨੰਬਰ ਤਿੰਨ ਸੌ ਤਿੰਨ ਦਿਖਾਉਂਦੇ ਆ, ਥੋੜਾ ਜਿਹਾ ਦਿਖਾਵਾਂਗੇ। ਇਹਦੇ ਵਿੱਚ ਸਾਰਾ ਜ਼ਿਕਰ ਹੈ ਕਿ ਜਦੋਂ ਬਲਬੀਰ ਆਲਮਪੁਰ ਨੇ ਰੀਡਰ ਸਬ ਇੰਸਪੈਕਟਰ ਰਣਜੀਤ ਸਿੰਘ ਦੇ ਦੋ ਭਰਾ, ਇੱਕ ਤਾਂ ਸਕਾ ਦਲਜੀਤ ਸਿੰਘ ਤੇ ਦੂਜਾ ਕਜ਼ਨ ਤਾਏ ਦਾ ਮੁੰਡਾ ਰਣਧੀਰ ਸਿੰਘ ਏਐਸਆਈ ਦੀ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਆਪਣੀ ਜਿਹੜੀ ਨੌਕਰੀ ਹੈ ਜਾਅਲੀ ਸਰਟੀਫਿਕੇਟ ਦੇ ਆਧਾਰ ਤੇ ਲਈ, ਤਾਂ ਉਹ ਫਿਰ ਉਹਦੇ ਘਰੇ ਰਿਸ਼ਵਤ ਦੇਣ ਲਈ ਪਹੁੰਚਿਆ। ਰਾਤ ਦਾ ਟਾਈਮ ਸੀ, ਕਾਰ 'ਚ ਗਏ ਤੇ ਸੀਸੀਟੀਵੀ ਜਿਹੜੀ ਫੁਟੇਜ ਆ ਉਹ ਅਸੀਂ ਇਸ ਐਪੀਸੋਡ ਦੇ ਵਿੱਚ ਯੂਜ਼ ਕੀਤੀ ਅਤੇ ਇਸ ਸਬ ਇੰਸਪੈਕਟਰ ਨੂੰ, ਜਿਹੜਾ ਕਿ ਵਿਜੀਲੈਂਸ ਬਿਊਰੋ ਨੂੰ ਚਲਾਉਂਦਾ ਸਮਝਦਾ ਹੈ ਕਿ ਮੈਂ ਚਲਾਉਣਾ, ਉਹਨੂੰ ਅਸੀਂ ਐਕਸਪੋਜ਼ ਕੀਤਾ। ਖਬਰ ਨਿੱਕੀ ਪਰ ਬਹੁਤ ਹੀ ਤਿੱਖੀ। ਅੱਜ ਗੱਲ ਹੋਏਗੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਕਨਵੀਨਰ ਬਲਬੀਰ ਸਿੰਘ ਆਲਮਪੁਰ ਨੂੰ ਧਮਕਾਉਣ, ਡਰਾਉਣ ਤੇ ਜੇ ਮੰਨ ਜਾਵੇ ਉਸ ਦੀ ਗਰੀਬੀ ਚੁੱਕਣ ਬਾਰੇ। ਦੱਸਾਂਗੇ ਕਿ ਬਲਬੀਰ ਸਿੰਘ ਵੱਲੋਂ ਫੇਕ ਸ਼ਡਿਊਲ ਕਾਸਟ ਸਰਟੀਫਿਕੇਟਸ ਤੇ ਨੌਕਰੀਆਂ ਲੈਣ ਵਾਲੇ ਕਿਵੇਂ ਪੰਜਾਬ ਵਿਜੀਲੈਂਸ ਬਿਊਰੋ ਦਾ ਦਬਕਾ ਮਾਰ ਕੇ ਉਸ ਤੋਂ ਸ਼ਿਕਾਇਤ ਵਾਪਸ ਕਰਵਾਉਣਾ ਚਾਹੁੰਦੇ ਨੇ। ਖੁਲਾਸਾ ਕਰਾਂਗੇ ਕਿ ਕਿਵੇਂ ਇੱਕ ਸਬ ਇੰਸਪੈਕਟਰ ਜੋ ਕਿ ਵਿਜੀਲੈਂਸ ਬਿਊਰੋ ਦੇ ਵਿੱਚ ਤਾਇਨਾਤ ਹੈ ਅਤੇ ਇੱਕ ਅਸਿਸਟੈਂਟ ਸਬ ਇੰਸਪੈਕਟਰ ਜੋ ਰਾਜਪੁਰੇ ਤਾਇਨਾਤ ਹੈ, ਰਾਤ ਦੇ ਸਮੇਂ ਸ਼ਿਕਾਇਤਕਰਤਾ ਬਲਬੀਰ ਸਿੰਘ ਆਲਮਪੁਰ ਦੇ ਘਰ ਪਹੁੰਚੇ ਪਰ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਸਕੇ। ਗੱਲ ਤੁਰਦੀ ਹੈ, ਕਿਵੇਂ ਆਏ ਬਾਈ ਜੀ? ਕਹਿੰਦੇ ਸਾਡਾ ਸਮਝੌਤਾ ਕਰਾ ਦੇ ਬਲਬੀਰ ਆਲਮਪੁਰ ਨਾਲ, ਸਾਡੀ ਸ਼ਿਕਾਇਤ ਕੀਤੀ ਆ, ਉਹਨੂੰ ਬੁਲਾ ਤੇ ਅਸੀਂ ਉਹਦੇ ਵਾਸਤੇ ਕੁਝ ਲੈ ਕੇ ਆਏ ਹਾਂ ਤੇ ਸਾਡਾ ਹੀ ਗੱਲ ਨਿਬੇੜ ਹਰਪਾਲ, ਤੇ ਤੇ ਬੜੀ ਉਮੀਦ ਆ। ਹਰਪਾਲ ਟੈਲੀਫੋਨ ਕਰਦਾ, ਬਲਬੀਰ ਕਹਿੰਦਾ ਜੀ ਮੈਂ ਤਾਂ ਪਾਸੇ ਗਿਆ, ਮੈਂ ਨਹੀਂ ਆ ਸਕਦਾ। ਉਹ ਸਮਝ ਗਿਆ ਸੀ। ਖੈਰ, ਉਦੋਂ ਕੁਝ ਦੇਰ ਬਾਅਦ ਇਹ ਤਿੰਨੋਂ ਰਣਜੀਤ, ਰਣਧੀਰ, ਹਰਪਾਲ ਨੂੰ ਲੈ ਕੇ ਬਲਬੀਰ ਦੇ ਘਰ ਵੱਲ ਨੂੰ ਤੁਰ ਪੈਂਦੇ ਆ, ਜਿਹੜਾ ਕਿ ਇੱਕ ਸੌ ਮੀਟਰ ਤੇ ਸੀਗਾ। ਜਾ ਕੇ ਕੁੰਡਾ ਖੜਕਾਉਂਦੇ ਆ। ਬਲਬੀਰ ਦਰਵਾਜ਼ਾ ਖੋਲ੍ਹਦਾ। ਰਾਤ ਦਾ ਸਮਾਂ ਸਾਢੇ ਨੌ ਤੇ ਦਸ ਦੇ ਵਿਚਾਲੇ ਦਾ। ਉਹ ਕਹਿੰਦਾ ਜੀ ਤੁਹਾਡੇ ਨਾਲ ਬਹਿ ਕੇ ਗੱਲ ਕਰਨੀ ਹੈ ਬਲਬੀਰ। ਬਲਬੀਰ ਕਹਿੰਦਾ ਜੀ ਨਹੀਂ, ਮੈਂ ਬੈਠ ਕੇ ਕੋਈ ਗੱਲ ਕਰਨੀ ਨਹੀਂ ਹੈ ਰਣਜੀਤ ਜੀ, ਤੁਸੀਂ ਰੁਕੋ, ਮੈਂ ਆਇਆ, ਮੈਂ ਜ਼ਰਾ ਹੁਣੇ ਆਇਆ।
ਇਹ ਬਹਾਨਾ ਲਾ ਕੇ ਉਹ ਭੱਜਿਆ। ਇਸ ਬਾਰੇ ਤੁਹਾਨੂੰ ਹੁਣੇ ਅਸੀਂ ਸਕਰੀਨ ਤੇ ਸੀਸੀਟੀਵੀ ਫੁਟੇਜ ਦਿਖਾਵਾਂਗੇ, ਕਿਵੇਂ ਗੱਡੀ ਦੇ ਪਿੱਛੇ ਗੱਡੀ ਭਜਾਈ ਜਾ ਰਹੀ ਹੈ ਤੇ ਉਸ ਨੂੰ ਸ਼ਾਇਦ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਣਾ ਕੈਂਪੇਨ ਵਿਜੀਲੈਂਸ ਬਿਊਰੋ ਦੇ ਝੂਠੇ ਪਰਚੇ ਤੇ ਜਾਰੀ ਰੱਖਦੇ ਹੋਏ ਅਸੀਂ ਐਪੀਸੋਡ ਨੰਬਰ ਤਿੰਨ ਸੌ ਇਕੱਤੀ ਤਿਆਰ ਕੀਤਾ। ਉਸ ਐਪੀਸੋਡ ਦੇ ਵਿੱਚ ਅਸੀਂ ਦੱਸਿਆ ਕਿ ਜਿਸ ਆਧਾਰ ਤੇ ਪਰਚਾ ਵਿਜੀਲੈਂਸ ਬਿਊਰੋ ਬਲਬੀਰ ਦੇ ਵਿਰੁੱਧ ਦਰਜ ਕਰਨ ਜਾ ਰਹੀ ਹੈ ਕਿ ਇਹ ਸ਼ਿਕਾਇਤ ਕਰਦਾ ਤੇ ਫਿਰ ਵਾਪਸ ਲੈ ਲੈਂਦਾ, ਪੈਸੇ ਲੈ ਲੈਂਦਾ। ਉਹ ਸ਼ਿਕਾਇਤ, ਉਹ ਜਿਹੜੀ ਵਾਪਸ ਲੈਣ ਵਾਲੀਆਂ ਚਿੱਠੀਆਂ, ਉਹ ਤੇ ਬਲਬੀਰ ਦੇ ਦਸਤਖਤ ਹੀ ਨਹੀਂ। ਉਹਦੀ ਅਸੀਂ ਫੋਰੈਂਸਿਕ ਜਾਂਚ ਕਰਾਈ। ਫੋਰੈਂਸਿਕ ਜਾਂਚ ਸਾਬਤ ਹੋ ਗਿਆ ਕਿ ਇਹ ਜਿਹੜੀਆਂ ਚਿੱਠੀਆਂ ਵਿਜੀਲੈਂਸ ਬਿਊਰੋ ਚੱਕੀ ਫਿਰਦੀ ਆ, ਇਹ ਤੇ ਬਲਬੀਰ ਦੇ ਦਸਤਖਤ ਹੈ ਹੀ ਨਹੀਂ, ਅਸਲੀ ਨਹੀਂ। ਤੇ ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਹੋਰ ਦੱਸੀਏ, ਜਦੋਂ ਇਹ ਅਸੀਂ ਫੋਰੈਂਸਿਕ ਜਾਂਚ ਕਰਾਉਣ ਤੋਂ ਬਾਅਦ ਪ੍ਰੂਵ ਕਰਤਾ ਕਿ ਇਹ ਦਸਤਖਤ ਬਲਬੀਰ ਦੇ ਨਹੀਂ, ਬਲਬੀਰ ਨੇ ਕੋਈ ਸ਼ਿਕਾਇਤ ਵਾਪਸ ਨਹੀਂ ਲਈ, ਤਾਂ ਬਲਬੀਰ ਇੱਕ ਸ਼ਿਕਾਇਤ ਤਿਆਰ ਕਰਕੇ ਦਿੰਦਾ ਐਸਐਸਪੀ ਮੋਹਾਲੀ ਸੰਦੀਪ ਗਰਗ ਨੂੰ ਤੇ ਕਹਿੰਦਾ ਕਿ ਆਹ ਜਿਹੜੇ ਦਸਤਖਤ ਹੈ, ਉਹ ਨਾਲ ਦਸਤਖਤਾਂ ਦੀ ਕਾਪੀ ਲਾਉਂਦਾ ਕਿ ਇਹ ਮੇਰੇ ਨਹੀਂ, ਆਹ ਫੋਰੈਂਸਿਕ ਜਾਂਚ ਪੰਜਾਬ ਦਸਤਾਵੇਜ਼ ਨੇ ਕਰਾਈ, ਐਸਐਸਪੀ ਸਾਹਿਬ ਆਹ ਵੇਖੋ, ਮੇਰੇ ਦੇ ਨਾਂ ਦਾ ਵਰਤ ਕੇ ਮੇਰੇ ਝੂਠੇ ਸਾਈਨ ਕਰਕੇ ਮੈਨੂੰ ਵਿਜੀਲੈਂਸ ਬਿਊਰੋ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੋਸਤੋ, ਇਸ ਐਸਐਸਪੀ ਸੰਦੀਪ ਗਰਗ ਨੇ ਅੱਜ ਤੱਕ ਉਸ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਉਸ ਐਵੀਡੈਂਸ ਨੂੰ ਵਰਤ ਕੇ ਕਾਰਵਾਈ ਕਰਨਾ ਚਾਹੁੰਦਾ ਪੰਜਾਬ ਦਸਤਾਵੇਜ਼ ਤੇ। ਪੰਜਾਬ ਦਸਤਾਵੇਜ਼ ਟੱਕਰ ਲੈਣ ਲਈ ਤਿਆਰ ਹੈ। ਅਸੀਂ ਹਰ ਹਾਲਤ ਦੇ ਵਿੱਚ ਆਪਣਾ ਕੈਂਪੇਨ ਅਗੇਂਸਟ ਫੇਕ ਦਲਿਤ ਜਾਰੀ ਰੱਖਾਂਗੇ, ਭਾਵੇਂ ਸਾਨੂੰ ਜੇਲ੍ਹ ਜਾਣਾ ਪੈ ਜੇ, ਕੁਝ ਵੀ ਹੋ ਜੇ, we will not be scared, mind you S S P Sandeep Garg. ਔਰ ਮੈਂ ਅੱਗੇ ਦੱਸਣਾ ਚਾਹੁੰਦਾ ਕਿ ਮੈਂ ਵਿਜੀਲੈਂਸ ਬਿਊਰੋ ਦੇ ਚੀਫ ਡਾਇਰੈਕਟਰ ਰਵਿੰਦਰ ਸ਼ਰਮਾ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਕਿ ਸਾਰੇ ਕੇਸ ਦੀ ਰੀ ਇਨਵੈਸਟੀਗੇਸ਼ਨ ਕੀਤੀ ਜਾਏ, ਕਿਸੇ ਇਮਾਨਦਾਰ ਅਫਸਰ ਵੱਲੋਂ ਕਰਵਾਈ ਜਾਏ। ਤੁਹਾਨੂੰ ਸਹਿਯੋਗ ਦੇਵਾਂਗੇ, ਤੁਹਾਨੂੰ ਸਹਿਯੋਗ ਦੇਗਾ ਪੰਜਾਬ ਦਸਤਾਵੇਜ਼। ਸਾਨੂੰ ਇਸ ਕੇਸ ਦੀ ਚੱਪੇ ਚੱਪੇ ਦਾ ਪਤਾ ਹੈ, ਇਸ ਕੇਸ ਦੇ ਬਾਰੇ ਸਾਨੂੰ ਹਰ ਇੰਚ ਦਾ ਪਤਾ ਹੈ। ਅਸੀਂ ਤੁਹਾਨੂੰ ਇਸ ਦੇ ਵਿੱਚ ਸਹਿਯੋਗ ਦੇ ਕੇ ਸੱਚਾਈ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਤੁਸੀਂ ਸੱਚਾਈ ਤੱਕ ਪਹੁੰਚਣਾ ਚਾਹੁੰਦੇ ਹੋ। ਇੱਕ ਪਰਸਨਲ ਕਮੈਂਟ, ਕਈ ਵਾਰੀ ਘਟੀਆ ਜ਼ਹਿਨੀਅਤ ਦੇ ਲੋਕ ਸੰਪਰਕ 'ਚ ਆ ਜਾਂਦੇ ਆ, ਮਦਦ ਮੰਗਦੇ ਆ ਤੇ ਆਖਰ ਫਿਰ ਮਦਦਗਾਰ ਨੂੰ ਧੋਖਾ ਦੇ ਕੇ ਆਪ ਜੇਲ੍ਹ ਦੇ ਅੰਦਰ ਹੋ ਜਾਂਦੇ ਆ। ਤੇ ਫਿਰ ਜਿਹੜਾ ਮਦਦਗਾਰ ਹੁੰਦਾ, ਜਿਹੜੇ ਵਿਰੋਧੀ ਧਿਰ ਹੁੰਦੀ ਆ, ਜਿਹੜੀਆਂ ਤਾਕਤਾਂ ਨੂੰ ਐਕਸਪੋਜ਼ ਕੀਤਾ ਹੁੰਦਾ, ਉਹਦੇ ਆਲੇ ਦੁਆਲੇ ਹੋਣ ਦੀ ਕੋਸ਼ਿਸ਼ ਕਰਦੇ ਆ।
ਖੈਰ, ਇਹ ਮੈਂ ਕਿਤੇ ਜ਼ਿਕਰ ਜਿਸ ਦਾ ਕਰ ਰਿਹਾ, ਤੁਹਾਨੂੰ ਉਹਦਾ ਪਤਾ ਲੱਗ ਗਿਆ ਹੋਣਾ ਕਿ ਕਿਸ ਵਿਅਕਤੀ ਨੂੰ ਮੈਂ ਸਹਾਇਤਾ ਦਿੱਤੀ, ਕਿਸ ਦੇ ਜਵਾਈ ਨੂੰ ਮੈਂ ਐਕਸਪੋਜ਼ ਕੀਤਾ ਕਿ ਉਹਦੀ ਧੀ ਨਾਲ ਉਹਨੇ ਜ਼ਿਆਦਤੀ ਕੀਤੀ ਆ ਤੇ ਉਹ ਮੇਰੇ ਘਰੇ ਬਹਿ ਕੇ ਮੇਰੀਆਂ ਰਿਕਾਰਡਿੰਗਸ ਕਰਕੇ ਬਿਨਾਂ ਮੈਨੂੰ ਪੁੱਛੇ ਦੱਸੇ ਲੈ ਕੇ ਚਲਿਆ ਗਿਆ, ਜਿਹੜੀਆਂ ਅਲਟੀਮੇਟਲੀ ਹੱਥ ਲੱਗੀਆਂ ਪੁਲਿਸ ਤੇ। ਖੈਰ, ਮੈਂ ਕੋਈ ਗੱਲ ਗਲਤ ਕੀਤੀ ਨਹੀਂ, ਜਿਹੜੀ ਉਹ ਰਿਕਾਰਡਿੰਗ ਕਰਨਾ ਚਾਹੁੰਦਾ ਸੀ ਕੀਤੀ ਉਹਨੇ। ਆਈ ਸਟਿਲ ਸੇ, ਮੈਂ ਓਨ ਕਰਦਾ ਕਿ ਇਹ ਟਰੈਪ ਦਾ ਵਿਉਂਤ ਜਿਹੜੀ ਸੀਗੀ ਇਹ ਮੈਂ ਬਣਾਈ, ਮੇਰੇ ਘਰੇ ਬਣੀ, ਮੈਂ ਇਹਦੀ ਰਿਕਾਰਡਿੰਗ ਆਪਣੇ ਚੈਨਲ ਤੇ ਚਲਾਈ। ਉਸ ਵਕਤ ਅਸੀਂ ਬੱਬੀ ਦਾ ਨਾਮ ਆਪਣੇ ਐਪੀਸੋਡ ਦੇ ਵਿੱਚ ਇਸ ਕਰਕੇ ਇਸਤੇਮਾਲ ਨਹੀਂ ਕੀਤਾ, ਮਿਊਟ ਕਰਤਾ, ਕਿਉਂਕਿ ਬਲਬੀਰ ਆਲਮਪੁਰ ਨੇ ਸਾਨੂੰ ਬੇਨਤੀ ਕੀਤੀ ਕਿ ਹਜੇ ਇਹਦਾ ਨਾਮ ਜਨਤਕ ਨਾ ਕੀਤਾ ਜਾਏ, ਕਿਉਂਕਿ ਇਸ ਤੋਂ ਸਾਨੂੰ ਕਾਫੀ ਜਾਣਕਾਰੀ ਵਿਜੀਲੈਂਸ ਬਿਊਰੋ ਦੀ ਕਾਰਵਾਈ ਬਾਰੇ ਮਿਲਦੀ ਰਹਿੰਦੀ ਆ। ਨਾਓ ਆ ਤੇ ਸਾਡਾ ਕੀ ਮੰਨਣਾ, ਮੋਹਾਲੀ ਪੁਲਿਸ ਤੋਂ ਐਫ ਆਈ ਆਰ ਨੰਬਰ ਸੱਤ ਦੋ ਹਜ਼ਾਰ ਚੌਵੀ ਦੀ ਪੁਲਿਸ ਸਟੇਸ਼ਨ ਫੇਜ਼ ਅੱਠ ਵਾਪਸ ਲੈ ਕੇ ਕਿਸੇ ਹੋਰ ਜ਼ਿਲ੍ਹੇ ਦੀ ਜਾਂ ਹੈੱਡਕੁਆਟਰ ਤੇ ਕਿਸੇ ਵੱਡੇ ਇਮਾਨਦਾਰ ਅਧਿਕਾਰੀ ਤੋਂ ਇਹਦੀ ਜਾਂਚ ਪੜਚੋਲ ਕਰਾਈ ਜਾਏ ਤਾਂ ਕਿ ਸੱਚ ਸਾਹਮਣੇ ਆ ਸਕੇ। Mohali police is biased, Mohali police is biased against me, ਔਰ ਮੈਂ ਚਾਹੁੰਦਾ ਕਿ ਇਸ ਤੇ ਹੀ ਘੋਖ ਕਿਸੇ ਹੋਰ ਅਧਿਕਾਰੀ ਤੋਂ, ਕਿਸੇ ਹੋਰ ਜ਼ਿਲ੍ਹੇ ਦੇ ਅਧਿਕਾਰੀ ਤੋਂ ਜਾਂ ਹੈੱਡਕੁਆਟਰ ਦੇ ਕਿਸੇ ਆਈ ਜੀ ਏਡੀਜੀਪੀ ਲੈਵਲ ਦੇ ਅਧਿਕਾਰੀ ਤੋਂ ਕਰਵਾਈ ਜਾਏ, ਜਿਹੜਾ ਕਿ ਤਰਕ ਸੁਣਨ ਲਈ, ਸਮਝਣ ਲਈ ਤਿਆਰ ਹੋਵੇ। ਸਾਡੇ ਚੈਨਲ ਤੇ ਇਸ ਸਾਰੇ ਮਾਮਲੇ ਦੀਆਂ ਟੋਟਲ ਸਤਾਰਾਂ ਵੀਡੀਓਜ਼ ਪਈਆਂ ਨੇ ਤੇ ਆਹ ਹੁਣ ਅਠਾਰ੍ਹਵੀਂ ਵੀਡੀਓ ਮੈਂ ਬਣਾ ਰਿਹਾ। ਗਿਆਰਾਂ ਵੀਡੀਓਜ਼ ਤਾਂ ਸਿਰਫ ਬਲਬੀਰ ਆਲਮਪੁਰ ਦੇ ਮਾਮਲੇ ਤੇ ਹੈ। ਗਿਆਰਾਂ ਵੀਡੀਓਜ਼ ਦੇ ਵਿੱਚ ਅਸੀਂ ਜ਼ਿਕਰ ਕੀਤਾ ਹਰਪ੍ਰੀਤ ਕੇ ਸਿੰਘ, ਜਿਹੜਾ ਕਿ ਆਈਏਐਸ ਅਲਾਈਡ ਦਿੱਲੀ ਦੇ ਵਿੱਚ ਪੋਸਟਡ ਆ, ਉਹਦੇ ਵਿੱਚ ਬਹੁਤ ਖੁਲਾਸੇ ਕੀਤੇ ਆ। ਪੁਆਇੰਟ ਨੰਬਰ ਦੋ, ਜਿਹੜਾ ਵੀ ਵਿਅਕਤੀ ਆਫੀਸਰ ਇਸ ਵਿਸ਼ੇ ਦੀ ਘੋਖ ਕਰੇਗਾ, ਉਸ ਨੂੰ ਸਾਡੇ ਚੈਨਲ ਤੇ ਜਿੰਨੀਆਂ ਵੀ ਵੀਡੀਓਜ਼ ਦਲਿਤ ਮਾਮਲੇ ਤੇ ਅਸੀਂ ਬਣਾਈਆਂ, ਅੱਜ ਨੂੰ ਮਿਲਾ ਕੇ ਅਠਾਰਾਂ, ਪਹਿਲਾਂ ਸੀ ਇਸ ਤੋਂ ਸਤਾਰਾਂ, ਉਹ ਸਾਰੀਆਂ ਦੇਖੇ, ਉਸ ਨੂੰ ਬਹੁਤ ਇਨਸਾਈਟ ਮਿਲੇਗੀ ਇਸ ਵਿਸ਼ੇ ਤੇ। ਅੱਖਾਂ ਮੀਚ ਕੇ, ਯਾਨੀ ਕਿ ਅਕਲੋਂ ਅੰਨੇ ਵਾਲੇ ਕੰਮ ਨਾ ਕੀਤੇ ਜਾਣ, ਜ਼ਰਾ ਸਿਆਣਪ ਅੱਖਾਂ ਖੋਲ ਕੇ ਇਸ ਵਿਸ਼ੇ ਤੇ ਘੋਖ ਕੀਤੀ ਜਾਏ। ਸਾਡੇ ਚੈਨਲ ਤੇ ਪਿਆ ਜੋ ਕੰਟੈਂਟ ਹੈ ਉਸ ਨੂੰ ਧਿਆਨ ਨਾਲ ਸੁਣਿਆ ਵਾਚਿਆ ਜਾਏ। Well, I am prepared for all the consequences. ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।